ਕਹਿੰਦੇ ਜੀ ਅਸੀਂ 1600 ਕਰੋੜ ਦੀ ਰਾਸ਼ੀ ਦੇਵਾਂਗੇ। ਜਿਹੜੀ 1600 ਕਰੋੜ ਦੀ ਰਾਸ਼ੀ ਪੰਜਾਬ ਨੂੰ ਇੱਕ ਪੈਕੇਜ ਦਿੱਤਾ ਹੈ ਤੇ ਰਕਬਾ ਉਹੀ ਹੈ ਜਿਹੜੇ ਦੀ ਆਪਾਂ ਗੱਲ ਕਰਦੇ ਹਾਂ। ਨੁਕਸਾਨ ਪੰਜਾਬ ਦਾ 8000 ਕਰੋੜ ਦਾ ਹੈ ਜੀ, ਘੱਟੋ ਘੱਟ 8000 ਕਰੋੜ ਦਾ ਨੁਕਸਾਨ ਹੈ। ਤੇ ਦੋਨਾਂ ਸਰਕਾਰਾਂ ਦੀ ਜਿਹੜੀ ਰਹਿਮ ਦੀ ਨਿਗਾਹ ਹੋਈ ਹੈ ਕੇਂਦਰ ਤੇ ਪੰਜਾਬ ਦੀ ਲੋਕਾਂ ਦੇ ਉੱਤੇ, ਕੁੱਲ ਮਿਲਾ ਕੇ ਬਣਦੀ ਹੈ ਟੋਟਲ ਜ਼ਿਆਦਾ ਤੋਂ ਜ਼ਿਆਦਾ 2700 ਕਰੋੜ ਦੀ ਬਣਦੀ ਹੈ। ਤਾਂ ਫਿਰ ਕਿਹੜਾ ਕਿਹੜਾ ਕਿਸਾਨਾਂ ਨੂੰ ਮੁਆਵਜ਼ਾ ਹੈ, ਕਿਸ ਤਰੀਕੇ ਦਾ ਇਹ ਮੁਆਵਜ਼ਾ ਹੈ? ਕਿਸਾਨ ਆਪਦੇ ਖੇਤਾਂ ਨੂੰ ਦੁਬਾਰਾ ਬਹਾਲ ਕਰਨਾ ਕਿਸਾਨਾਂ ਨੇ ਕਿਵੇਂ ਕਰਨਗੇ, ਇਹ ਸਵਾਲ ਹੈ। ਉਹਦੇ ਤੇ ਕਿੰਨਾ ਖਰਚਾ ਆਉਣਾ ਹੈ, ਇਹ ਸਵਾਲ ਹੈ। ਜ਼ਮੀਨਾਂ ਨੇ ਮਿੱਟੀ ਪੱਟ ਕੇ ਜ਼ਮੀਨਾਂ ਦੀ ਦਰਿਆ ਨੇ ਕਿਤੇ ਲਿਜਾ ਸਿੱਟੀ, ਕਿਤੇ ਤਾਂ 15 ਫੁੱਟ ਡੂੰਘਾ ਟੋਹਾ ਹੈ ਤੇ ਕਿਤੇ 10-10 ਫੁੱਟ ਉੱਚਾ ਰੇਤ ਦਾ ਢੇਰ ਲਾਤਾ। ਉਹਨੂੰ ਲੋਕਾਂ ਨੇ ਦੁਬਾਰਾ ਠੀਕ ਕਰਨਾ, ਫੇਰ ਇਹ ਜ਼ਮੀਨ ਵਾਹੁਣ ਯੋਗ ਤੇ ਬੀਜਣ ਯੋਗ ਬਣਨੀ ਹੈ। ਤੇ ਅਗਲੀ ਫਸਲ ਲੋਕਾਂ ਤੋਂ ਬੀਜੀ ਨਹੀਂ ਜਾਣੀ, ਤਿਆਰ ਨਹੀਂ ਕੀਤੀ ਜਾਣੀ। ਇਸ ਕਰਕੇ ਜੋ ਮੰਗ ਕਰ ਰਹੀਆਂ ਨੇ ਜਥੇਬੰਦੀਆਂ, ਔਰ ਅਸੀਂ ਮੰਗ ਕਰਦੇ ਹਾਂ ਐਸਕੇਐਮ ਨਾਨ ਪੋਲੀਟੀਕਲ ਵੱਲੋਂ ਕਿ 1 ਲੱਖ ਰੁਪਈਆ ਪ੍ਰਤੀ ਏਕੜ ਸਰਕਾਰ ਮੁੜ ਵਿਚਾਰ ਕਰਕੇ 1 ਲੱਖ ਰੁਪਈਆ ਪ੍ਰਤੀ ਏਕੜ ਝੋਨੇ ਦੀ ਫਸਲ ਦਾ ਮੁਆਵਜ਼ੇ ਦੇ ਰੂਪ 'ਚ ਦੇਵੇ, ਔਰ ਅਗਲੀ ਫਸਲ ਨਹੀਂ ਜਿਹੜੀ ਬੀਜੀ ਜਾਣੀ ਉਹਦੇ ਲਈ ਘੱਟੋ ਘੱਟ 1 ਲੱਖ ਰੁਪਈਆ ਉਹਦੇ ਲਈ ਸਰਕਾਰ ਦੇਵੇ। ਜਿਹੜੇ ਵਿਅਕਤੀਆਂ ਦੀ ਜਾਨ ਚਲੀ ਗਈ ਹੈ ਉਹਨਾਂ ਵਿਅਕਤੀਆਂ ਦੇ ਪਰਿਵਾਰਾਂ ਨੂੰ ਘੱਟੋ ਘੱਟ 25 ਲੱਖ ਰੁਪਏ ਦੀ ਆਰਥਿਕ ਸਹਾਇਤਾ ਕਰੇ ਸਰਕਾਰ, ਔਰ ਘੱਟ ਤੋਂ ਘੱਟ ਇੱਕ ਪਰਿਵਾਰ ਦੇ ਮੈਂਬਰ ਨੂੰ ਨੌਕਰੀ ਦੀ ਵਿਵਸਥਾ ਕਰੇ ਸਰਕਾਰ। ਔਰ ਇਹਦੇ ਲਈ ਸਰਕਾਰ ਨੂੰ ਅੱਗੇ ਆਉਣ ਦੀ ਲੋੜ ਹੈ। ਸਾਡੀ ਅਪੀਲ ਹੈ ਕਿ ਸਰਕਾਰ ਇਹਦੇ ਤੇ ਮੁੜ ਵਿਚਾਰ ਕਰੇ। ਇਹ ਤੁਹਾਡਾ ਜਿਹੜਾ ਨਿਗੁਣਾ ਜਿਹਾ ਇੱਕ ਆ ਕੇ ਇੱਥੇ ਇੱਕ ਡਰਾਮਾ ਕਰਨ ਵਾਲੀ ਗੱਲ ਹੈ। ਕੱਲ ਪੰਜਾਬ ਸਰਕਾਰ ਨੇ ਉਹੀ ਕੁਝ ਕੀਤਾ ਤੇ ਅੱਜ ਕੇਂਦਰ ਸਰਕਾਰ, ਜਿਹਦੇ ਲੋਕ ਲਗਾਤਾਰ 27 ਤਰੀਕ ਤੋਂ ਇਹ ਉਡੀਕ ਰਹੇ ਸੀਗੇ ਕਿ ਉੱਠ ਦਾ ਬੁੱਲ ਕਦੋਂ ਡਿੱਗਦਾ ਹੈ, ਲੇਕਿਨ ਉਹ ਜਦੋਂ ਡਿੱਗਿਆ ਤਾਂ ਉਹਨੇ ਆ ਕਰਕੇ ਵਿਖਾਇਆ। ਇਹ ਜਿਹੜੀ ਤੁਸੀਂ ਸਾਨੂੰ ਆਰਥਿਕ ਸਹਾਇਤਾ ਦੀ ਗੱਲ ਕੀਤੀ ਹੈ, ਇਹ ਨਿਗੁਣੀ ਸਹਾਇਤਾ ਹੈ, ਇਹ ਕੇਵਲ ਉੱਠ ਦੇ ਮੂੰਹ ਦੇ ਵਿੱਚ ਇੱਕ ਜੀਰੇ ਦੀ ਤਰ੍ਹਾਂ ਹੈ। ਸੋ ਇਸ ਲਈ ਅਸੀਂ ਮੁੜ ਦੁਬਾਰਾ ਸਰਕਾਰ ਨੂੰ ਸਾਡੀ ਅਪੀਲ ਹੈ ਕਿ ਇਹ ਆਪਣੇ ਕਿਸਾਨਾਂ ਲਈ, ਮਜ਼ਦੂਰਾਂ ਲਈ, ਦੁਕਾਨਦਾਰਾਂ ਲਈ, ਭਾਵ ਜਿਹੜੇ ਏਰੀਏ ਦੇ ਵਿੱਚ ਹੜ੍ਹ ਆਇਆ ਉੱਥੇ ਵਸਦੀ ਪਬਲਿਕ ਦੇ ਲਈ, ਉੱਥੇ ਵਸਦੇ ਲੋਕਾਂ ਦੇ ਲਈ ਇਹ ਕੋਈ ਮਦਦ ਵਾਲੀ ਗੱਲ ਨਹੀਂ ਹੈ। ਸਰਕਾਰ ਇਹਨਾਂ ਦੀ ਜਿਹੜੀ ਪੰਜਾਬ ਸਰਕਾਰ ਬੜੀਆਂ ਟਾਹਰਾਂ ਮਾਰਦੀ ਸੀ ਕਿ ਸਾਡੇ ਕੋਲੇ ਬਹੁਤ ਕੁਝ ਹੈ, ਸਾਡੇ ਕੋਲੇ ਡਿਜ਼ਾਸਟਰ ਫੰਡ ਦੇ ਪੈਸੇ ਪਏ ਨੇ, ਕਿਰਪਾ ਕਰਕੇ ਜਿਹੜੇ ਉਹ ਤੁਹਾਡੇ ਕੋਲੇ ਫੰਡ ਪਿਆ ਹੈ, ਮਿਹਰਬਾਨੀ ਕਰਕੇ ਉਹ ਅੱਜ ਲੋਕਾਂ ਨੂੰ ਦੇਣ ਦਾ ਟਾਈਮ ਹੈ, ਦਿਓ ਲੋਕਾਂ ਨੂੰ। ਔਰ ਨਾਲ ਦੀ ਨਾਲ ਮੈਂ ਦੋਨਾਂ ਸਰਕਾਰਾਂ ਤੇ ਸਵਾਲ ਇਹ ਕਰਨਾ ਚਾਹੁੰਦਾ ਕਿ ਅੱਜ ਲੋਕਾਂ ਨੂੰ ਉਮੀਦ ਸੀ ਕਿ ਸ਼ਾਇਦ ਸਾਡੇ ਪ੍ਰਧਾਨ ਮੰਤਰੀ ਜੀ ਇਹ ਗੱਲ ਕਹਿਣਗੇ ਕਿ ਜਿਸ ਕਾਰਨ ਹੜ੍ਹ ਆਏ ਨੇ ਉਹਦੀ ਉੱਚ ਪੱਧਰੀ ਜਾਂਚ ਕਰਵਾਈ ਜਾਏਗੀ ਔਰ ਉਹਦੀ ਜੁਡੀਸ਼ੀਅਲੀ ਜਾਂਚ ਕਰਾਈ ਜਾਏਗੀ।
ਲੇਕਿਨ ਸਾਡੇ ਪ੍ਰਧਾਨ ਮੰਤਰੀ ਜੀ ਨੇ ਵੀ ਉਹਦੇ ਤੇ ਕੁਝ ਮੂੰਹ ਨਹੀਂ ਖੋਲ੍ਹਿਆ, ਸਾਡੇ ਮੁੱਖ ਮੰਤਰੀ ਨੇ ਉਹਦੇ ਤੇ ਕੋਈ ਮੂੰਹ ਨਹੀਂ ਖੋਲ੍ਹਿਆ। ਐਗਰੀਕਲਚਰ ਮਿਨਿਸਟਰ ਆਇਆ, ਉਹ ਤਾਂ ਸਗੋਂ ਉਧਰਲੇ ਪਾਸੇ ਗੱਲ ਕਰਨ ਦੀ ਬਜਾਏ ਉਹ ਤਾਂ ਕਿਸਾਨਾਂ ਨੂੰ ਜ਼ਿੰਮੇਵਾਰ ਠਹਿਰਾਉਣ ਦੀ ਗੱਲ ਕਰਕੇ ਤੁਰ ਗਏ ਨੇ ਕਿ ਇਹ ਤਾਂ ਜੀ ਗਲਤ ਮਾਈਨਿੰਗ ਕਰਕੇ ਹੋਇਆ ਹੈ। ਸੋ ਜੇ ਇਹ ਹੈ ਤਾਂ ਫਿਰ ਲੋਕਾਂ ਨੂੰ ਇਸ ਲਈ ਮਜ਼ਬੂਤੀ ਨਾਲ ਅਗਲੀ ਲੜਾਈ ਲੜਨ ਦੇ ਲਈ ਤਿਆਰ ਰਹਿਣਾ ਪਊ। ਭਰਾਵੋ, ਅਸੀਂ ਮੰਗ ਕਰਦੇ ਹਾਂ ਕਿ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਤੋਂ ਕੇਂਦਰ ਆਪਣਾ ਅਧਿਕਾਰ ਖਤਮ ਕਰੇ, ਇਹ ਰਾਜਾਂ ਕੋਲ ਅਧਿਕਾਰ ਆਉਣਾ ਚਾਹੀਦਾ ਹੈ ਔਰ ਉਹਨਾਂ ਅਧਿਕਾਰੀਆਂ ਦੀ ਉੱਚ ਪੱਧਰੀ ਜਾਂਚ ਹੋਵੇ ਤਾਂ ਕਿ ਪਤਾ ਲੱਗੇ ਕਿ ਜਿਸ ਵਿਅਕਤੀ ਦੀ ਇਹ ਗਲਤੀ ਕਾਰਨ ਇਹ ਹੋਇਆ, ਉਹ ਉਹਨਾਂ ਲੋਕਾਂ ਦੀ ਮੌਤ ਦਾ ਜ਼ਿੰਮੇਵਾਰ ਬਣੇ ਤੇ ਉਹਨਾਂ ਨੂੰ ਉਹਨਾਂ ਦੀਆਂ ਸਜ਼ਾਵਾਂ ਮਿਲਣ। ਸੋ ਅੱਜ ਦੀ ਅਸੀਂ ਇਹ ਵੀਡੀਓ ਪਾਉਣ ਦਾ ਮੇਰਾ ਮਤਲਬ ਇਹੀ ਸੀ ਕਿ ਬਹੁਤ ਸਾਰੇ ਪੱਤਰਕਾਰ ਵੀਰਾਂ ਵੱਲੋਂ ਇਹ ਗੱਲ ਆ ਰਹੀ ਸੀ ਕਿ ਇਹਦੇ ਤੇ ਤੁਸੀਂ ਆਪਦਾ ਪ੍ਰਤੀਕਰਮ ਦਿਓ। ਔਰ ਅਸੀਂ ਮੰਨਦੇ ਹਾਂ, ਮੈਂ ਫਿਰ ਦੁਬਾਰਾ ਦੱਸ ਦਿਆਂ, ਜਥੇਬੰਦੀਆਂ ਐਸਕੇਐਮ ਨਾਨ ਪੋਲੀਟੀਕਲ ਇਹ ਮੰਨਦਾ ਹੈ ਕਿ ਜੋ ਇਹ ਸਰਕਾਰਾਂ ਨੇ ਕੀਤਾ ਹੈ, ਇਹ ਨਿਗੁਣਾ ਹੈ। ਇਹ ਕਿਸਾਨਾਂ ਲਈ, ਮਜ਼ਦੂਰਾਂ ਲਈ, ਦੁਕਾਨਦਾਰਾਂ ਲਈ, ਛੋਟੇ ਵਪਾਰੀਆਂ ਲਈ, ਜਿਹੜੇ ਇਸ ਖੇਤਰ ਦੀ ਮਾਰ ਝੱਲੇ, ਜਿਨ੍ਹਾਂ ਨੇ ਹੜ੍ਹਾਂ ਦੀ ਮਾਰ ਝੱਲੀ ਹੈ, ਉਹਦੇ ਲਈ ਕੋਈ ਸਹਾਇਤਾ ਵਾਲੀ ਗੱਲ ਨਹੀਂ ਹੈ। ਇਦੋਂ ਵੱਧ ਸਹਾਇਤਾ ਤਾਂ ਪੰਜਾਬ ਦੇ ਲੋਕਾਂ ਨੇ, ਹਰਿਆਣਾ, ਰਾਜਸਥਾਨ, ਯੂਪੀ, ਇਹਨਾਂ ਸਟੇਟਾਂ ਦੇ ਲੋਕਾਂ ਨੇ ਕਰਕੇ ਅੱਜ ਆਪਦੇ ਲੋਕਾਂ ਨੂੰ ਸਟੈਂਡ ਕੀਤਾ ਹੋਇਆ ਹੈ। ਲੋਕ ਬੰਨ੍ਹ ਬੰਨ੍ਹ ਰਹੇ ਨੇ, ਲੋਕ ਇਹ ਸਾਰਾ ਕੰਮ ਕਰ ਰਹੇ ਨੇ। ਸੋ ਇਹ ਬੇਨਤੀ ਹੈ ਸਰਕਾਰ ਨੂੰ, ਇਸ ਗੱਲ ਤੇ ਮੁੜ ਦੁਬਾਰਾ ਵਿਚਾਰ ਕਰੇ। ਬਹੁਤ ਬਹੁਤ ਧੰਨਵਾਦ।